ਜਦੋਂ ਪ੍ਰਾਈਵੇਟ ਸੈਕਟਰ ਚੋਂ ਬੰਦਾ ਕਾਰਪੋਰੇਟ ਹਸਪੀਟਲ ਚੋਂ ਪੀਜੀਆਈ ਜਾਣਾ ਚਾਹੁੰਦਾ ਹੈ ਵੀ ਮੇਰੇ ਉੱਥੇ ਪੈਸੇ ਬਚ ਜਾਣਗੇ, ਤਾਂ ਕਾਰਪੋਰੇਟ ਹਸਪਤਾਲ ਵਾਲਾ ਮੱਲਕ ਦੇਣੇ ਉਹਦੇ ਕੰਨ 'ਚ ਕਹਿੰਦਾ, ਉੱਥੇ ਤੈਨੂੰ ਪੁੱਛਣਾ ਨਹੀਂ ਕਿਸੇ ਨੇ, ਉੱਥੇ ਰੁਲੋਗੇ।
ਹਾਂਜੀ। ਉੱਥੇ ਰੁਲੋਗੇ।
ਵੀਰ ਜੀ, ਤੀਹ ਸਾਲਾਂ 'ਚ ਦਸ ਹਜ਼ਾਰ ਤੋਂ ਉੱਪਰ ਬ੍ਰੇਨ ਆਪਰੇਸ਼ਨ ਡਾਕਟਰ ਪ੍ਰਵੀਨ ਸੋਲੰਕੀ ਤੋਂ ਕਰਾਇਆ, ਪੰਜ ਹਜ਼ਾਰ ਤੋਂ ਉੱਪਰ ਸਟੰਟ ਰੋਹਿਤ ਮਨੋਜ ਸਰ ਤੋਂ ਪਵਾਇਆ ਆਯੁਸ਼ਮਾਨ ਤੇ ਫ੍ਰੀ।
ਹਾਂਜੀ।
ਦਸ ਬਾਰਾਂ ਹਜ਼ਾਰ ਤੋਂ ਉੱਪਰ ਸਟੰਟ ਪਵਾਇਆ ਡਾਕਟਰ ਹਿਮਾਂਸ਼ੂ ਗੁਪਤਾ ਜੀ ਤੋਂ ਫ੍ਰੀ।
ਹਾਂਜੀ।
ਡਾਕਟਰ ਸੌਰਭ ਜੀ ਤੋਂ ਪਤਾ ਨਹੀਂ ਕਿੰਨੇ ਕ ਹਜ਼ਾਰ ਸਟੰਟ ਤੀਹ ਸਾਲਾਂ ਚ ਪਵਾਤੇ ਹੋਣਗੇ, ਜਿਹੜੇ ਕਿ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਚ ਫ੍ਰੀ ਪਏ ਨੇ।
ਹਾਂਜੀ।
ਇੰਨੀਆਂ ਕੋਸ਼ਿਸ਼ਾਂ ਕਰਕੇ ਮਸਾਂ ਪੀਜੀਆਈ ਜਾਣ ਲਾਏ ਨੇ ਲੋਕ। ਇਹਨਾਂ ਨੇ ਡਾਕਟਰਾਂ ਨੇ, ਕਾਰਪੋਰੇਟ ਹਸਪਤਾਲਾਂ ਨੇ ਹਊਆ ਬਣਾਇਆ ਹੋਇਆ ਸੀ ਪੰਜਾਬ 'ਚ ਪੀਜੀਆਈ ਨੂੰ। ਮੇਰੀਆਂ ਵੀਡੀਓ ਦੇਖ ਕੇ ਬਹੁਤ ਲੋਕਾਂ 'ਚ ਜਾਗਰੂਕਤਾ ਆਈ ਹੈ। ਡਾਕਟਰ ਗੋਨੀ ਨੇ, ਮੈਂ ਉਹਨਾਂ ਨੂੰ ਮਿਲਿਆ ਵੀ ਕਦੇ ਨਹੀਂ ਡਾਕਟਰ ਗੋਨੀ ਨੂੰ, ਆਰਥੋ ਦੇ ਹੈੱਡ ਨੇ, ਛੇ ਸੌ ਗੋਡਾ ਦੋ ਸਾਲਾਂ 'ਚ ਉਹਨਾਂ ਨੇ ਬਦਲਤਾ ਮੇਰੇ ਗਾਈਡ ਕੀਤੇ ਵੇ।
ਹਾਂਜੀ। ਆਰਥੋ ਦੇ, ਠੀਕ ਹੈ। ਕਿਆ ਬਾਤ ਹੈ।
ਤੁਹਾਡਾ ਸਵਾਲ ਸੀਗਾ ਵੀ ਕੀ ਪੀਜੀਆਈ ਪੁੱਛ ਪੜਤਾਲ ਹੁੰਦੀ ਹੈ।
ਹਾਂਜੀ।
ਇਹ ਲੋਕਾਂ ਦੇ ਇੰਨੇ ਕੰਮ ਹੋ ਰਹੇ ਨੇ, ਉਹ ਤਾਂ ਹੋ ਰਹੇ ਨੇ ਕਿਉਂਕਿ ਸੁਚੱਜੇ ਢੰਗ ਨਾਲ ਮੈਂ ਗਾਈਡ ਕਰਕੇ ਭੇਜਦਾ ਲੋਕਾਂ ਨੂੰ। ਮੈਨੂੰ ਕੋਈ Facebook ਤੇ ਕਮੈਂਟ ਕਰ ਦੇਵੇ, ਕੋਈ ਚੰਡੀਗੜ੍ਹ ਗਿਆਰਾਂ ਸੈਕਟਰ ਚ ਆ ਕੇ ਪੁੱਛ ਲਵੇ, ਕੋਈ ਘਰੇ ਆ ਕੇ ਪੁੱਛ ਲਵੇ ਜਾਂ ਫੋਨ ਕਰ ਦੇਵੇ।
ਹਾਂਜੀ।
ਮੈਂ ਉਹਨੂੰ ਕਹਿਣਾ ਵੀ ਤੂੰ ਇੱਕ ਕੰਮ ਕਰਨਾ ਹੈ, ਤੂੰ ਸਵੇਰੇ ਜਾਣਾ ਸਾਜਰੇ ਆ ਘਰੋਂ,
ਠੀਕ ਹੈ ਜੀ।
ਛੇ ਵਜੇ ਜਾ ਕੇ ਓਪੀਡੀ ਚਲਿਆ ਜਾਈ, ਜਾਂ ਰਾਤ ਨੂੰ ਉੱਥੇ ਗੁਰਦੁਆਰੇ ਰਹਿ ਜੀ, ਜਾਂ ਰਾਤ ਨੂੰ ਕਿਸੇ ਰਿਸ਼ਤੇਦਾਰੀ 'ਚ ਰਹਿ ਜੀ।
ਹਾਂਜੀ।
ਸਵੇਰੇ ਛੇ ਵਜੇ ਓਪੀਡੀ ਦੇ ਗੇਟ ਤੇ ਚਾਹੀਦਾ।
ਠੀਕ ਹੈ ਜੀ।
ਗੇਟ ਤੇ ਜਾ ਕੇ ਦਸ ਰੁਪਏ ਦੀ ਪਰਚੀ ਬਣਦੀ ਹੈ।
ਹਾਂਜੀ।
ਤੁਸੀਂ ਰਿਸੈਪਸ਼ਨ ਆ ਉਹਦੇ ਨਾਲ ਏ, ਰਿਸੈਪਸ਼ਨ ਤੇ ਪੁੱਛੋ ਵੀ ਮੈਨੂੰ ਆਹ ਬਿਮਾਰੀ ਹੈ, ਮੈਂ ਕਿਹੜੀ ਲਾਈਨ 'ਚ ਲੱਗਾ।
ਠੀਕ ਹੈ ਜੀ।
ਇੱਕ ਸਕਿੰਟ 'ਚ ਉਹ ਦੱਸ ਦੇਣਗੇ ਬਾਰਾਂ ਨੰਬਰ, ਤੇਰਾਂ ਨੰਬਰ, ਚੌਦਾਂ ਨੰਬਰ। ਲਾਈਨ 'ਚ ਲੱਗ ਕੇ ਪਰਚੀ ਕੱਟ ਗਈ। ਦੋ ਵਜੇ ਨੂੰ ਡਾਕਟਰ ਨੇ ਦੇਖ ਲਿਆ, ਉਹਨੇ ਤੁਹਾਨੂੰ ਦੱਸ ਦੇਣਾ ਵੀ ਤੁਹਾਡੇ ਹਾਰਟ 'ਚ ਸਟੰਟ ਪੈਣਾ, ਆ ਕੱਲ ਨੂੰ ਆ ਜਿਓ ਪਾ ਦਾਂਗੇ।
ਠੀਕ।
ਉਹਨੇ ਤੁਹਾਨੂੰ ਦੱਸ ਦੇਣਾ ਤੁਹਾਡੇ ਗੋਡੇ ਬਦਲਣ ਵਾਲੇ ਨੇ, ਆਹ ਟੈਸਟ ਕਰਾ ਕੇ ਪਰਸੋਂ ਨੂੰ ਆ ਜਿਓ, ਤੁਹਾਡੇ ਗੋਡੇ ਬਦਲ ਦਾਂਗੇ।
ਠੀਕ ਹੈ ਜੀ।
ਉਹਨੇ ਤੁਹਾਨੂੰ ਦੱਸ ਦੇਣਾ ਵੀ ਤੁਹਾਡਾ ਬ੍ਰੇਨ ਆਪਰੇਸ਼ਨ ਹੋਣ ਵਾਲਾ ਹੈ। ਬ੍ਰੇਨ ਆਪਰੇਸ਼ਨ ਬ੍ਰੇਨ ਟਿਊਮਰ ਵਾਲੇ ਨੂੰ ਜਿਹੜਾ ਮੈਂ ਬਾਰਾਂ ਹਜ਼ਾਰ ਕੇਸ ਕਰਾਇਆ, ਦੂਜਾ ਦਿਨ ਨਹੀਂ ਲੱਗਦਾ।
ਹਾਂਜੀ।
ਅੱਜ ਬ੍ਰੇਨ ਆਪਰੇਸ਼ਨ ਵਾਲਾ ਨਿਊਰੋ ਸਰਜਰੀ 'ਚ ਪਹੁੰਚਿਆ, ਕੱਲ ਨੂੰ ਉਹਨੂੰ ਡੇਟ ਮਿਲ ਜਾਂਦੀ ਹੈ ਵੀ ਜਾ ਕੇ ਐਮਰਜੈਂਸੀ 'ਚ ਦਾਖਲ ਹੋ ਜਾ।
ਹਾਂਜੀ। ਠੀਕ।
ਐਮਰਜੈਂਸੀ 'ਚੋਂ ਪੈਂਦਾ ਸਟ੍ਰੈਚਰਾਂ ਤੇ ਹੈ।
ਹਾਂਜੀ।
ਲੋਕਾਂ ਦੇ ਇਹ ਵੀ ਮਨਾਂ 'ਚੋਂ ਕੱਢਣਾ ਪੈਣਾ ਵੀ ਉੱਥੇ ਤਾਂ ਜੀ ਸਟ੍ਰੈਚਰਾਂ ਦੇ ਪਏ ਨੇ, ਉੱਥੇ ਤਾਂ ਜੀ ਸਟ੍ਰੈਚਰਾਂ ਤੇ ਬੈੱਡ ਨਹੀਂ ਮਿਲਦਾ।
ਹਾਂਜੀ। ਹਾਂਜੀ।
ਜਿਹੜਾ ਇੱਕ ਬੈੱਡ ਹੈ, ਉਹ ਤਿੰਨ ਸਟ੍ਰੈਚਰਾਂ ਜਿੰਨੀ ਜਗ੍ਹਾ ਰੋਕਦਾ।
ਹਾਂਜੀ, ਸਹੀ ਗੱਲ ਹੈ।
ਹਸਪੀਟਲ ਸਾਡਾ ਕੋਈ ਦੇਸ਼ ਐਡਾ ਅਮੀਰ ਨਹੀਂ ਹੈਗਾ ਵੀ ਅਸੀਂ ਪੰਜਾਬ ਜਿੱਡਾ ਹਸਪਤਾਲ ਬਣਾ ਲਈਏ।
ਹਾਂਜੀ।
ਜਿੰਨੀ ਕੁ ਉੱਥੇ ਜਗ੍ਹਾ ਹੈ ਚੰਡੀਗੜ੍ਹ 'ਚ ਹਸਪਤਾਲ ਕੋਲੇ, ਉਹ ਇੱਕ ਬੈੱਡ ਦੀ ਜਗ੍ਹਾ ਤਿੰਨ ਸਟ੍ਰੈਚਰ ਲਾ ਦਿੰਦੇ ਨੇ।
ਖੜ ਜਾਂਦੇ ਨੇ, ਹਾਂਜੀ।
ਉਹ ਸਟ੍ਰੈਚਰ ਤੇ ਹੀ ਆਪਰੇਸ਼ਨ ਥੀਏਟਰ 'ਚ ਲੈ ਜਾਂਦੇ ਨੇ, ਸਟ੍ਰੈਚਰ ਤੋਂ ਹੀ ਲਿਆ ਕੇ ਬੈੱਡ ਦਿੰਦੇ ਨੇ ਜਦੋਂ ਆਪਰੇਸ਼ਨ ਹੋ ਗਿਆ।
ਠੀਕ ਹੈ ਜੀ।
ਦੇਖੋ, ਅੱਜ ਇਨਸਾਨ ਤੁਰਿਆ ਫਿਰਦਾ ਹੈ, ਉਹ ਚਾਹੇ ਮੰਜੇ ਤੇ ਪੈ ਜੇ, ਚਾਹੇ ਕੋਠੀ 'ਚ ਪੈ ਜੇ, ਚਾਹੇ ਸਟ੍ਰੈਚਰ ਤੇ ਪੈ ਜੇ, ਅਕਸਰ ਨੂੰ ਲੋੜ ਤਾਂ ਉਹਨੂੰ ਬੈੱਡ ਦੀ ਉਦੋਂ ਹੀ ਪੈਣੀ ਹੈ ਜਦੋਂ ਉਹਦਾ ਆਪਰੇਸ਼ਨ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਉਹ ਓਨਾ ਚਿਰ ਉੱਥੇ ਬੈੱਡ ਨਹੀਂ ਦਿੰਦੇ।
ਠੀਕ ਹੈ।
ਉਹੀ ਪ੍ਰਾਈਵੇਟ ਵਾਲੇ ਡਾਕਟਰ ਨੇ ਜਿਹੜੇ ਤਵਾ ਲਾਈ ਜਾਂਦੇ ਨੇ, ਸੌਰੀ, ਵੀ ਇੱਥੇ ਬੈੱਡ ਨਹੀਂ ਮਿਲਦਾ।
ਹਾਂਜੀ, ਕੋਈ ਗੱਲ
ਬੈੱਡ ਮਿਲਣਾ ਜ਼ਰੂਰੀ ਨਹੀਂ, ਇਲਾਜ ਜ਼ਰੂਰੀ ਹੈ।
ਜ਼ਰੂਰੀ ਹੈ। ਨਾਲੇ ਜੀ ਸਟ੍ਰੈਚਰ ਤੇ ਵੀ ਤਾਂ ਬੰਦਾ ਪਿਆ, ਜਾਂ ਤਾਂ ਐ ਹੋਵੇ ਕੁਝ ਮਿਲੇ ਹੀ ਨਾ, ਸਟ੍ਰੈਚਰ ਵੀ ਬੈੱਡ ਹੈ ਸਮਝ ਲਓ।
ਸਟ੍ਰੈਚਰ ਦੀ ਇੱਕ ਹੋਰ ਵੀ ਕਾਰਨ ਹੈ,
ਮੂਵ ਕਰਨਾ ਸੌਖਾ ਹੈ ਜੀ।
ਉੱਥੇ ਜਦ ਬੰਦਾ ਦਾਖਲ ਹੋ ਗਿਆ, ਉਹਨੂੰ ਕਹਿੰਦੇ ਨੇ ਜਾ ਕੇ ਚੌਥੀ ਮੰਜ਼ਲ ਤੇ ਆਹ ਟੈਸਟ ਕਰਾ ਕੇ ਲਿਆ, ਦੂਜੀ ਮੰਜ਼ਲ ਤੇ ਆਹ ਕਰਾ ਕੇ ਲਿਆ।
ਹਾਂਜੀ।
ਅੱਜ ਦਾਖਲ ਹੋ ਕੇ ਚੌਵੀ ਘੰਟੇ ਤਾਂ ਬੰਦਾ ਟੈਸਟ ਹੀ ਕਰਾਉਂਦਾ ਰਹਿੰਦਾ।
ਹਾਂਜੀ।
ਉਹ ਵਾਰ-ਵਾਰ ਮਰੀਜ਼ ਨੂੰ ਬੈੱਡ ਤੇ ਪਾਉਣਾ, ਚੱਕਣਾ ਬੈੱਡ ਤੇ ਮੁਸ਼ਕਲ ਹੈ, ਇਸ ਕਰਕੇ ਉਹ ਸਟ੍ਰੈਚਰ ਤੇ ਮਰੀਜ਼ ਰੱਖਦੇ ਨੇ।
ਔ ਮੁਸ਼ਕਿਲ ਹੈ ਜੀ। ਹਾਂਜੀ।
ਤੀਹ ਹਜ਼ਾਰ ਰੁਪਈਆ ਅੱਜ ਹਰੇਕ ਪੰਜਾਬੀ ਕਰ ਸਕਦਾ ਹੈ।
ਹਾਂਜੀ।
ਤੁਸੀਂ ਸੁਣਦੇ ਹੋ Facebook ਵਾਲੇ, ਤੁਸੀਂ YouTube ਤੇ ਸੁਣਦੇ ਹੋ, ਕਿਹੜਾ ਬੰਦਾ ਅੱਜ ਜੇ ਆਪਦੇ ਮਰੀਜ਼ ਤੇ ਵੀਹ ਤੀਹ ਹਜ਼ਾਰ ਰੁਪਈਆ ਨਹੀਂ ਲਾ ਸਕਦਾ?
ਹਾਂਜੀ। ਸਹੀ ਗੱਲ ਹੈ।
ਦੱਸੋ, ਲਾ ਸਕਦਾ ਨਾ?
ਹਾਂਜੀ। ਹਾਂਜੀ।
ਹਰੇਕ ਬੰਦਾ ਆਪਦੇ ਮਰੀਜ਼ ਦੀ ਜ਼ਿੰਦਗੀ ਬਚਾਉਣ ਲਈ ਵੀਹ ਤੀਹ ਹਜ਼ਾਰ ਲਾ ਸਕਦਾ ਹੈ। ਤੇ ਪੀਜੀਆਈ ਲੱਗਦਾ ਹੀ ਸਾਰਾ ਵੀਹ ਤੀਹ ਹਜ਼ਾਰ ਹੈ। ਉੱਥੇ ਤਾਂ ਪੰਜਾਹ ਹਜ਼ਾਰ ਰੁਪਈਏ ਚ ਸਟੰਟ ਪੈ ਜਾਂਦਾ ਯਾਰ, ਪੈਂਤੀ ਹਜ਼ਾਰ ਚ ਸਟੰਟ ਪੈ ਜਾਂਦਾ।
ਹਾਂਜੀ।
ਉੱਥੇ ਤਾਂ ਪੈਸਾ ਲੱਗਦਾ ਹੀ ਨਹੀਂ ਯਾਰ। ਮੈਂ ਛੇ ਸੌ ਰੁਪਏ ਚ ਆਪਰੇਸ਼ਨ ਹੁੰਦੇ ਦੇਖੇ ਨੇ, ਬਾਰਾਂ ਸੌ ਰੁਪਏ ਚ ਆਪਰੇਸ਼ਨ ਹੁੰਦੇ ਦੇਖੇ ਨੇ। ਗੱਲ ਤਾਂ ਤੁਹਾਡੀ ਹੈ ਵੀ ਤੁਸੀਂ ਜਾਓ ਯਾਰ ਉੱਥੇ। ਦੇਖੋ, ਮੈਂ ਤਾਂ ਬੁੜਾ ਹੋ ਗਿਆ ਭਰਾਵੋ, ਤੁਹਾਨੂੰ ਜਾਣਕਾਰੀ ਦਿੰਦਾ ਦਿੰਦਾ, ਸ਼ਾਇਦ ਮੇਰੇ ਤੋਂ ਬਾਅਦ ਚ ਵੀ ਮੇਰੀਆਂ ਵੀਡੀਓ ਚੱਲਣ। ਹਜ਼ਾਰਾਂ ਲੋਕਾਂ ਦੇ ਮਨਾਂ ਚੋਂ ਕੱਢਤਾ ਵੀ ਪੀਜੀਆਈ ਚੰਗਾ ਹੈ। ਹੁਣ ਕਾਰਪੋਰੇਟ ਹਸਪਤਾਲਾਂ ਨੇ ਮੇਰਾ ਪੇਜ ਵੀ ਖਤਮ ਕਰਾਤਾ ਇੱਕ, ਵੀ ਸਤੀਸ਼ ਨੇ ਸਾਨੂੰ ਚਾਰ ਕਰੋੜ ਰੁਪਏ ਮਹੀਨੇ ਦਾ ਘਾਟਾ ਪਾਉਂਦਾ ਸੀ। ਮੈਂ ਉਹਨਾਂ ਨੂੰ, ਕਿਉਂਕਿ ਬ੍ਰੇਨ ਆਪਰੇਸ਼ਨ ਨੇ ਜਿੰਨੇ ਵੀ ਮੈਂ ਕਰਾਉਣਾ ਉਹ ਦਸ ਦਸ ਲੱਖ ਦੇ ਹੁੰਦੇ ਨੇ। ਜੇ ਮੈਂ ਪੰਜਾਹ ਬ੍ਰੇਨ ਆਪਰੇਸ਼ਨ ਕਰਾਤੇ ਮਹੀਨੇ ਦੇ ਵਿੱਚ, ਉਹ ਸਾਰੇ ਆਉਂਦੇ ਸੀ ਲੁਧਿਆਣੇ ਤੋਂ, ਤਾਂ ਪੰਜ ਕਰੋੜ ਰੁਪਈਆ ਹੋ ਗਿਆ।
ਹਾਂਜੀ।
ਹੁਣ ਦਸ ਲੱਖ ਰੁਪਏ ਇੱਕ ਆਪਰੇਸ਼ਨ ਦਾ ਲੈਂਦੇ ਨੇ ਤੇ ਪੰਜਾਹ ਆਪਰੇਸ਼ਨ ਪੰਜ ਕਰੋੜ ਦੇ ਹੋ ਗਏ।
ਹਾਂਜੀ।
ਮੈਂ ਤਾਂ ਸੌ ਸੌ ਆਪਰੇਸ਼ਨ ਕਰਾਉਂਦਾ ਸੀ, ਇਸੇ ਕਰਕੇ ਮੇਰਾ ਸਤੀਸ਼ ਐਨਜੀਓ ਵਰਕਰ ਪੇਜ ਵੀ ਉਡਾਤਾ, ਹੁਣ YouTube ਤੇ ਚੱਲਦਾ, ਕਿਉਂਕਿ ਉਹਨਾਂ ਨੂੰ ਘਾਟਾ ਬਰਦਾਸ਼ਤ ਨਹੀਂ ਹੋਇਆ ਉਹਨਾਂ ਤੋਂ।
ਹਾਂਜੀ।
ਹਾਲਾਂਕਿ ਹੋਰ ਵੀ ਬਥੇਰੇ ਪੈਸੇ ਬਣਾਉਂਦੇ ਨੇ ਕਾਰਪੋਰੇਟ, ਪਰ ਉਹਨਾਂ ਨੇ ਰਸ਼ੀਆ ਚੋਂ ਹੈਕਰ ਬਿਠਾ ਕੇ ਮੇਰਾ ਉਹ ਪੇਜ ਉਡਾਤਾ। ਇਹ ਇਸ ਲਈ ਆਪਾਂ ਹੁਣ ਇੰਟਰਵਿਊਆਂ ਦੇ ਦਿੰਦੇ ਆ। ਲਿੰਕ ਅਜੇ ਵੀ ਹੈਗੇ ਨੇ, ਅਜੇ ਵੀ ਡੇਢ ਦੋ ਕਰੋੜ ਰੁਪਈਆ ਮਹੀਨੇ ਦਾ ਬ੍ਰੇਨ ਆਪਰੇਸ਼ਨਾਂ ਦਾ ਪੰਜਾਬੀਆਂ ਦਾ ਬਚਾਉਣਾ ਮੈਂ।
ਹਾਂਜੀ।
ਨਹੀਂ, ਬਹੁਤ ਵਧੀਆ ਜੀ, ਤੁਹਾਡਾ ਜਿਹੜਾ ਇਹ ਕੰਮ ਹੈ ਇਦਾਂ ਹੀ ਚੱਲਦਾ ਰਹੇ, ਰੱਬ ਤੁਹਾਨੂੰ ਤਰੱਕੀ ਦੇਵੇ, ਤੁਹਾਡੀ ਸਿਹਤ ਨੂੰ ਵਧੀਆ ਰੱਖੇ ਤਾਂ ਕਿ ਤੁਸੀਂ ਲੋਕਾਂ ਦਾ ਭਲਾ ਕਰਦੇ ਰਹੋ। ਇੱਕ ਮੇਰਾ ਹੋਰ ਸਵਾਲ ਹੈ, ਜਿਹੜੀ ਤੁਹਾਡੀ ਐਨਜੀਓ, ਤੁਸੀਂ ਹੋਰ ਐਨਜੀਓ ਨਾਲ ਵੀ ਜੁੜ ਕੇ ਕੰਮ ਕਰਦੇ ਹੋ?
ਦੇਖੋ ਜੀ, ਅਨਮੋਲ ਐਨਜੀਓ ਹੈ ਜਿਹੜੀ, ਉਹਦੀ ਟੀਮ ਮੈਂ ਪੀਜੀਆਈ ਚ ਆਪ ਬਣਾਈ ਸੀ।
ਠੀਕ ਹੈ ਜੀ।
ਅਨਮੋਲ ਐਨਜੀਓ ਸਾਰਿਆਂ ਨਾਲੋਂ ਵੱਡੀ ਲੁਧਿਆਣੇ ਕਹਿੰਦੇ ਨੇ ਅਨਮੋਲ ਵੱਡਾ, ਅਨਮੋਲ ਕਵਾਤਰੇ ਵਾਲੀ, ਉਹਦੀ ਟੀਮ ਵੀ ਮੈਂ ਬਣਾਈ, ਉਹਨੂੰ ਚਲਾਇਆ ਵੀ ਮੈਂ।
ਅਨਮੋਲ ਕਵਾਤਰਾ ਜੀ ਉਹ ਜਿਹੜੀ? ਹਾਂਜੀ, ਉਹ ਵੀ ਬਹੁਤ ਵਧੀਆ।
ਅੱਜ ਵੀ ਜਦੋਂ ਉਹਨਾਂ ਨੂੰ ਲੋੜ ਪੈਂਦੀ ਹੈ, ਉਹ ਮੇਰੇ ਨਾਲ ਜੁੜਦੇ ਨੇ।
ਠੀਕ ਹੈ ਜੀ।
ਉਹਨਾਂ ਦੀਆਂ ਟੀਮਾਂ ਨੇ ਦਰਬਾਰ ਸਾਹਿਬ ਦੇ ਬਾਹਰ, ਉਹ ਟੀਮ ਦੇ ਜਿੰਨੇ ਆਪਰੇਸ਼ਨ ਨੇ ਮੈਂ ਕਰਾਉਣਾ।
ਹਾਂਜੀ।
ਮੋਗੇ ਨੇ ਆਸ਼ੂ ਜੀ, ਉਹਨਾਂ ਦੇ ਆਪਰੇਸ਼ਨ ਮੈਂ ਕਰਾਉਣਾ।
ਹਾਂਜੀ।
ਦੋਰਾਹੇ ਤੋਂ ਈਸ਼ੂ ਹੈ ਉਹਨਾਂ ਦੀ ਟੀਮ ਦਾ ਹੈੱਡ, ਉਹ ਮੈਨੂੰ ਕਹਿੰਦੇ ਨੇ।
ਹਾਂਜੀ।
ਦੇਖੋ, ਮੈਂ ਉਹਨਾਂ ਦਾ ਗਾਰਡੀਅਨ ਆ।
ਹਾਂਜੀ।
ਪੀਜੀਆਈ 'ਚ ਉਹਨਾਂ ਨੂੰ ਲਿਆਉਣ ਵਾਲਾ ਅਨਮੋਲ ਉਹਨਾਂ ਨੂੰ ਸਤੀਸ਼ ਹੈ, ਤੇ ਆਪਾਂ ਅੱਜ ਵੀ ਉਹਨਾਂ ਦੇ ਨਾਲ ਖੜੇ ਆ, ਕਿਉਂਕਿ ਉਹ ਮੈਨੂੰ ਸੀਨੀਅਰ ਮੰਨਦੇ ਨੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਸੇ ਕਰਕੇ ਮੈਂ ਵੀ ਲੱਗਿਆ ਹੋਇਆ ਇਸ ਕੰਮ ਨੂੰ ਵੀ ਚਲੋ ਜਿੰਨਾ ਕੁ ਹੁੰਦਾ ਕਰੀ ਜਾਈਏ।